ਦਿੱਤੀ ਗਈ ਹੈ। ਜੀ ਹਾਂ, RDX ਨਾਲ ਉਡਾਉਣ ਦੀ ਇਹ 6ਵੀਂ ਧਮਕੀ ਆ ਚੁੱਕੀ ਹੈ। ਤੁਹਾਨੂੰ ਦੱਸ ਦੇ ਕਿ 5 ਦਿਨ ਹੋ ਚੁੱਕੇ ਨੇ, ਲਗਾਤਾਰ ਲਗਾਤਾਰ ਹੀ ਦਰਬਾਰ ਸਾਹਿਬ ਦੇ ਵਿੱਚ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਬੰਬ ਸਕੁਐਡ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਵੀ ਲੱਗਾ ਹੋਇਆ ਹੈ, ਚੌਕਸੀ ਦਿਖਾਈ ਜਾ ਰਹੀ ਹੈ। ਪਰ ਅੱਜ ਫੇਰ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਈਮੇਲ ਕੀਤੀ ਗਈ ਹੈ ਦਰਬਾਰ ਸਾਹਿਬ ਤੇ ਔਰ ਈਮੇਲ ਦੇ ਵਿੱਚ ਧਮਕੀ ਦਿੱਤੀ ਗਈ ਹੈ ਬੰਬ ਦੇ ਨਾਲ ਉਡਾਉਣ ਦੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਕੰਪਲੈਕਸ ਹੈਗਾ ਸ੍ਰੀ ਦਰਬਾਰ ਸਾਹਿਬ ਦੇ, ਜਿੰਨੇ ਵੀ ਕੰਪਲੈਕਸ ਨੇ, ਦਰਸ਼ਨੀ ਡਿਊੜੀ ਹੈ, ਉਹਨਾਂ ਸਾਰਿਆਂ ਤੇ ਹੀ ਸੁਰੱਖਿਆ ਜਿਹੜੀ ਹੈ ਉਹ ਦੁੱਗਣੀ ਚੌਗਣੀ ਕਰ ਦਿੱਤੀ ਹੈ। ਬੰਬ ਸਕੁਐਡ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਲਗਾਤਾਰ ਆਸ-ਪਾਸ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇੱਥੋਂ ਤੱਕ ਕਿ ਜੋ ਸੀਪੀ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਜਿਸ ਆਈਪੀ ਐਡਰੈਸ ਤੋਂ ਧਮਕੀ ਆਈ ਹੈ, ਈਮੇਲ ਆਈ ਹੈ, ਉਹ ਐਡਰੈਸ ਅਸੀਂ ਫੋਲੋ ਕੀਤਾ ਹੈ ਤੇ ਉਹ ਫਰੀਦਾਬਾਦ ਦੇ ਇੱਕ ਨੌਜਵਾਨ ਦਾ ਨਿਕਲਿਆ ਹੈਗਾ। ਸੋ ਜਿਹੜਾ ਕਿ ਸੌਫਟਵੇਅਰ ਇੰਜੀਨੀਅਰ ਹੈਗਾ ਪੇਸ਼ੇ ਦੇ ਵਜੋਂ, ਤਾਂ ਉਸ ਨੂੰ ਦੱਸਿਆ ਜਾ ਰਿਹਾ ਕਿ ਰਾਉਂਡ ਅਪ ਕੀਤਾ ਗਿਆ ਹੈ, ਅੱਗੇ ਇਨਕੁਆਇਰੀ ਕੀਤੀ ਜਾ ਰਹੀ ਹੈਗੀ ਆ। ਪਰ ਇਸ ਦੇ ਬਾਵਜੂਦ ਇੱਕ ਧਮਕੀ ਹੋਰ ਆ ਚੁੱਕੀ ਹੈ। ਹੁਣੇ-ਹੁਣੇ ਦਰਬਾਰ ਸਾਹਿਬ ਤੇ ਇੱਕ ਹੋਰ ਈਮੇਲ ਕੀਤੀ ਗਈ ਹੈ SGPC ਦੇ ਵਿੰਗ ਨੂੰ, IT wing ਨੂੰ, ਜਿਸ ਦੇ ਵਿੱਚ ਧਮਕੀ ਦਿੱਤੀ ਗਈ ਹੈ ਬੰਬ ਦੇ ਨਾਲ ਉਡਾਉਣ ਦੀ। ਇਹ 6ਵੀਂ ਧਮਕੀ ਹੈ। ਸ੍ਰੀ ਦਰਬਾਰ ਸਾਹਿਬ ਨੂੰ ਪਹਿਲਾਂ ਵੀ 5 ਧਮਕੀਆਂ ਆ ਚੁੱਕੀਆਂ ਨੇ ਔਰ ਹੁਣ ਇਹ 6ਵੀਂ ਧਮਕੀ ਦੇ ਦਿੱਤੀ ਗਈ ਹੈ ਕਿ ਅਸੀਂ ਬੰਬ ਦੇ ਨਾਲ ਉਡਾ ਦਿਆਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੋ ਐਮਪੀ ਨੇ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ, ਉਹਨਾਂ ਨੂੰ ਵੀ ਧਮਕੀ ਆ ਚੁੱਕੀ ਹੈ, ਥ੍ਰੈਟ ਆ ਚੁੱਕਿਆ ਹੈਗਾ ਉਹਨਾਂ ਨੂੰ ਵੀ, ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਨੂੰ ਵੀ ਕਿ ਈਵਨ ਇੱਥੋਂ ਤੱਕ ਥ੍ਰੈਟ ਆਇਆ। ਤਾਂ ਹੁਣ ਇਹ ਅਸੀਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਤੋਂ ਦਿਖਾ ਰਹੇ ਹਾਂ। ਸੋ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਡੇਲੀ ਦੇ ਵਿੱਚ ਸੰਗਤ ਆਉਂਦੀ ਹੈ ਨਤਮਸਤਕ ਹੋਣ ਦੇ ਵਾਸਤੇ, ਦਰਸ਼ਨ ਦਿਦਾਰੇ ਕਰਨ ਦੇ ਵਾਸਤੇ। ਸੋ ਡੌਗ ਸਕੁਐਡ ਵੀ ਲੱਗਿਆ ਹੋਇਆ ਹੈ, ਬੰਬ ਸਕੁਐਡ ਦੀਆਂ ਟੀਮਾਂ ਵੀ ਲੱਗੀਆਂ ਨੇ। ਜੋ ਕੋਈ ਸ਼ੱਕੀ ਵਿਅਕਤੀ ਪਾਇਆ ਜਾਂਦਾ ਹੈ, ਉਸਦੇ ਬੈਗ ਦਾ, ਉਸਦੇ ਸਮਾਨ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਜਦੋਂ ਇਸ ਤਰੀਕੇ ਦੇ ਨਾਲ ਚੈਕਿੰਗ ਹੁੰਦੀ ਹੈ ਤਾਂ ਪੈਨਿਕ ਵਾਲਾ ਮਾਹੌਲ ਵੀ ਬਣ ਜਾਂਦਾ ਹੈਗਾ। ਸੋ ਜਿਹੜਾ ਵੀ ਸ਼ੱਕੀ ਲਿਫਾਫਾ, ਕੋਈ ਵੀ ਸ਼ੱਕੀ ਚੀਜ਼ ਦਿਖਦੀ ਹੈ ਤਾਂ ਉਹਦੀ ਚੈਕਿੰਗ ਬਕਾਇਦਾ ਕੀਤੀ ਜਾਂਦੀ ਹੈ ਡੌਗ ਸਕੁਐਡ ਦੀ ਟੀਮ ਦੇ ਨਾਲ, ਤਾਂ ਤੁਸੀਂ ਦੇਖ ਹੀ ਸਕਦੇ ਹੈਗੇ ਹੋ। ਸੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਕਿਉਂਕਿ ਇਹ ਧਾਰਮਿਕ ਸਥਾਨ ਬਹੁਤ ਵੱਡਾ ਹੈਗਾ। ਸੋ ਸਿੱਖਾਂ ਦੇ ਵਾਸਤੇ ਸਰਵਉੱਚ ਹੈ ਸ਼੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ। ਸੋ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਚ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਦਰਸ਼ਨ ਦਿਦਾਰੇ ਕਰਨ ਲਈ ਆਉਂਦੀ ਹੈ। ਸੋ ਇਹੋ ਜਿਹੇ ਪਵਿੱਤਰ ਸਥਾਨ ਤੇ ਧਮਕੀ ਆਉਣੀ ਕਿ ਅਸੀਂ ਬੰਬ ਦੇ ਨਾਲ ਉਡਾ ਦਿਆਂਗੇ, ਸੋ ਕਿਤੇ ਨਾ ਕਿਤੇ ਭਾਵਨਾਵਾਂ ਆਹਟ ਵੀ ਹੁੰਦੀਆਂ ਨੇ। ਜਿੰਨੀ ਵੀ ਸੰਗਤ ਹੈ, ਸਿੱਖ ਸ਼ਰਧਾਲੂ ਨੇ, ਉਹਨਾਂ ਦੀਆਂ ਭਾਵਨਾਵਾਂ ਵੀ ਆਹਟ ਹੋਈਆਂ ਨੇ, ਪੈਨਿਕ ਵਾਲਾ ਮਾਹੌਲ ਵੀ ਬਣ ਜਾਂਦਾ ਹੈ। ਹਾਲਾਂਕਿ ਪ੍ਰਸ਼ਾਸਨ ਇਨ ਟੱਚ ਹੈਗਾ। ਪ੍ਰਸ਼ਾਸਨ ਲਗਾਤਾਰ ਬੇਨਤੀ ਵੀ ਕਰ ਰਿਹਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ, ਅਸੀਂ ਲਗਾਤਾਰ ਸੁਰੱਖਿਆ ਆਪਣੀ ਵਧਾ ਦਿੱਤੀ ਹੈ, ਹਰੇਕ ਨਿੱਕੀ ਤੋਂ ਨਿੱਕੀ ਚੀਜ਼ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਫਿਰ ਆਈਪੀ ਐਡਰੈਸ ਤੋਂ ਵੀ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਸਕੱਤਰ ਕੁਲਵੰਤ ਸਿੰਘ ਮੰਨੜ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਧਮਕੀਆਂ ਨੂੰ ਲੈ ਕੇ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤਾਂ ਪਿਛਲੇ ਦਿਨਾਂ ਤੋਂ ਆਰਡੀਐਕਸ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਆਇਆ, ਕਿਉਂਕਿ ਜਿਸ ਦੇ ਵਿੱਚ ਕਿ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਗਿਆ ਕਿ ਇੱਕ ਲੜਕੇ ਨੂੰ ਜਿਹੜਾ ਡਿਟੇਨ ਕਰ ਲਿੱਤਾ ਗਿਆ। ਤਾਂ ਸਾਡੇ ਨਾਲ ਮੁੱਖ ਸਕੱਤਰ ਸਾਹਿਬਾਨ ਮੌਜੂਦ ਹੈਗੇ ਨੇ ਸ਼੍ਰੋਮਣੀ ਕਮੇਟੀ ਤੋਂ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਬੀਤੇ ਦਿਨਾਂ ਤੋਂ ਕਾਫੀ ਜ਼ਿਆਦਾ ਇੱਕ ਡਰ ਦਾ ਮਾਹੌਲ ਵੀ ਜਿਹੜਾ ਪੈਦਾ ਕੀਤਾ ਗਿਆ ਸੀਗਾ, ਇੱਕ ਵਿਅਕਤੀ ਵੱਲੋਂ ਜਿਹੜੀਆਂ ਈਮੇਲ ਆ ਰਹੀਆਂ ਸੀਗੀਆਂ, ਤਾਂ ਪੁਲਿਸ ਵੱਲੋਂ ਅੱਜ ਬਿਆਨ ਦਿੱਤਾ ਗਿਆ ਕਿ ਇੱਕ ਲੜਕੇ ਨੂੰ ਜਿਹੜਾ ਡਿਟੇਨ ਕਰ ਲਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ 6 ਕੁ ਦਿਨ ਤੋਂ, 5-6 ਦਿਨ ਤੋਂ ਲਗਾਤਾਰ ਈਮੇਲ ਜਿਹੜੀਆਂ ਸੱਚਖੰਡ ਦਰਬਾਰ ਸਾਹਿਬ ਵਿਖੇ, ਇਸੇ ਤਰ੍ਹਾਂ ਜੋ ਕਿ ਪਾਰਲੀਮੈਂਟ ਮੈਂਬਰ ਆ ਅੰਮ੍ਰਿਤਸਰ ਤੋਂ ਔਜਲਾ ਸਾਹਿਬ ਨੂੰ ਤੇ ਸੀਐਮ ਸਾਹਿਬ ਜੋ ਪੰਜਾਬ ਦੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਇਹ ਈਮੇਲ ਆਈਆਂ। ਪਰ ਜਿਹੜਾ ਸੀਰੀਅਸਲੀ ਇਸ਼ੂ ਹੈਗਾ, ਕਿਉਂਕਿ ਸੱਚਖੰਡ ਦਰਬਾਰ ਸਾਹਿਬ ਵਿਖੇ 1 ਲੱਖ 1.25 ਲੱਖ ਸੰਗਤ ਰੋਜ਼ਾਨਾ ਜਿਹੜੀ ਆ ਕੇ ਮੱਥਾ ਟੇਕਦੀ ਹੈ, ਤੇ ਜਦੋਂ ਇੱਥੇ ਈਮੇਲ ਆਉਂਦੀ ਹੈ ਤੇ ਸਭ ਨੂੰ ਹੀ ਸੀਰੀਅਸਲੀ ਸੋਚਣਾ ਚਾਹੀਦਾ। ਤੇ ਮੈਂ ਅੱਜ welcome ਵੀ ਕਰਦਾ ਕਿ ਚਲੋ ਦੂਜਾ ਔਜਲਾ ਸਾਹਿਬ ਅੱਜ ਇੱਥੇ ਆਏ, ਉਹਨਾਂ ਨੇ ਸਾਰਾ ਡਿਸਕਸ ਕੀਤਾ ਤੇ ਉਹਨਾਂ ਨੇ ਸੀਰੀਅਸਲੀ ਇਸ ਗੱਲ ਨੂੰ ਲਿਆ ਵੀ ਹੈ, ਭਾਵੇਂ ਦੇਰ ਆਇਆ, ਦੇਰ ਲਾ ਕੇ ਆਏ ਆ, ਕਿਉਂਕਿ ਆਉਣਾ ਉਹਨਾਂ ਦਾ ਉਦੋਂ ਹੀ ਬਣਦਾ ਜਿੱਦਣ ਈਮੇਲ ਉਹਨਾਂ ਨੂੰ ਆਈ ਹੈ, ਪਰ ਅੱਜ ਆਏ, ਅਸੀਂ ਫਿਰ ਵੀ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨੇ ਸੋਚਿਆ ਤਾਂ ਹੈ ਨਾ ਇਸ ਇਸ਼ੂ ਬਾਰੇ। ਤੇ ਭਗਵੰਤ ਮਾਨ ਨੂੰ ਜਿਹੜੀ ਈਮੇਲ ਉਹਨਾਂ ਨੂੰ ਵੀ ਆਈ, ਉਹਨਾਂ ਨੇ ਵੀ ਜਿਹੜੀ ਹੈ ਨਾ ਲਾਈਟਲੀ ਲਿਆ। ਜੋ ਅੱਜ ਦਾ ਬਿਆਨ ਵੀ ਆਇਆ ਮੀਡੀਆ ਵਿੱਚ, ਉਹ ਲਾਈਟਲੀ ਹੈ। ਐਡਾ ਵੱਡਾ ਸੀਰੀਅਸਲੀ ਇਸ਼ੂ ਹੋਵੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਇਸ਼ੂ ਹੋਵੇ ਤੇ ਸੀਐਮ ਜਿਹੜਾ ਲਾਈਟਲੀ ਲਵੇ, ਮਨ ਨੂੰ ਸੱਟ ਵੱਜਦੀ ਹੈ। ਤੇ ਦੂਸਰੀ ਜਿਹੜੀ ਗੱਲ ਤੁਸੀਂ ਆਪ ਜੀ ਨੇ ਦੱਸੀ ਹੈ ਤੇ ਸਾਨੂੰ ਵੀ ਪਤਾ ਲੱਗੀ ਹੈ ਕਿ ਇੱਕ ਬੰਦਾ ਹਿਰਾਸਤ ਵਿੱਚ ਲਿਆ ਗਿਆ ਪੁੱਛਗਿੱਛ ਲਈ। ਇਹ ਤਾਮਿਲਨਾਡੂ ਦਾ ਉਹ ਸ਼ਖਸ ਆ ਤੇ ਸ਼ੁਭਮ ਦੁੰਬੇ ਉਹਦਾ ਨਾਂ ਹੈ, ਤੇ ਉਹਨਾਂ ਨੂੰ ਲਿਆ ਗਿਆ ਹਿਰਾਸਤ ਤੇ ਪੁੱਛਗਿੱਛ ਲਈ ਲਿਆ ਗਿਆ। ਮੈਂ ਕਮਿਸ਼ਨਰ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਤੇ ਗ੍ਰਹਿ ਮੰਤਰੀ ਜੋ ਹੋਮ ਮਿਨਿਸਟਰ ਆ ਹਿੰਦੁਸਤਾਨ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਸ ਇਸ਼ੂ ਨੂੰ ਜਿਹੜਾ ਬੰਦਾ ਹਿਰਾਸਤ ਵਿੱਚ ਲਿਆ ਗਿਆ, ਉਹ ਤੋਂ ਪੁੱਛਗਿੱਛ ਕੀਤੀ ਜਾਵੇ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਹੈਗੀਆਂ, ਕਿਹੜਾ ਗਰੁੱਪ ਆ, ਕਿਹੜੀਆਂ ਏਜੰਸੀਆਂ ਪਿੱਛੇ ਕੰਮ ਕਰਦੀਆਂ ਪਈਆਂ, ਕਿਉਂਕਿ ਗੁਰੂ ਰਾਮਦਾਸ ਦਾ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਇੱਥੇ ਹਿੰਦੂ ਵੀ ਵੱਡੀ ਆਸਥਾ ਰੱਖਦੇ, ਮੱਥਾ ਟੇਕਦੇ ਆ, ਸਿੱਖ ਵੀ ਟੇਕਦੇ, ਈਸਾਈ ਵੀ ਟੇਕਦੇ, ਮੁਸਲਮਾਨ ਵੀ ਆਉਂਦਾ, ਤੇ ਇੱਥੇ ਕੋਈ ਵੀ ਕਿਸੇ ਨਾਲ ਦਵੈਤ ਨਹੀਂ ਗੀ, ਨਾ ਊਚ ਆ ਨਾ ਨੀਚ ਆ, ਹਰ ਧਰਮ ਦੇ, ਹਰ ਫਿਰਕੇ ਦੇ, ਹਰ ਜਾਤ ਦੇ ਇੱਥੇ ਆ ਕੇ ਨਤਮਸਤਕ ਹੁੰਦੇ ਆ। ਵੀ ਇਹਦੇ ਪਿੱਛੇ ਜੇ ਸਰਬੱਤ ਦਾ ਭਲਾ ਮੰਗਣ ਵਾਲਾ ਸਥਾਨ ਆ, ਸਭ ਦੀਆਂ ਝੋਲੀਆਂ ਭਰਨ ਵਾਲਾ ਸਥਾਨ ਹੈਗਾ ਤੇ ਸਭ ਨੂੰ ਦੀਆਂ ਝੋਲੀਆਂ ਭਰਦਾ, ਤੇ ਇੱਥੇ ਕਿਹਦੀ ਈਗੋ ਆ ਗਈ, ਕਿਹਦੀ ਦਵੈਤ ਆ ਗਈ, ਕਿਹਦੀ ਐਡੀ ਨਫ਼ਰਤ ਆ ਗਈ? ਇਹਦੀ ਛਾਣਬੀਣ ਜਿਹੜੀ ਆ ਉਹ ਪੂਰੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਟਹਿਰੇ ਵਿੱਚ ਖੜੇ ਕਰਕੇ ਵੱਧ ਤੋਂ ਵੱਧ ਸਜ਼ਾਵਾਂ ਦਿੱਤੀਆਂ ਜਾਣ, ਪਰਚੇ ਦਰਜ ਕਰਕੇ। ਤੇ ਦੂਜਾ ਮੈਂ ਇਹ ਕਹਿੰਦਾ ਕਿ ਕੋਈ ਖਾਨਾ ਪੂਰਤੀ ਨਾ ਹੋਵੇ, ਕਿਉਂਕਿ ਇਸ ਇਸ਼ੂ ਤੇ ਖਾਨਾ ਪੂਰਤੀ ਨਹੀਂ ਹੋਣੀ ਚਾਹੀਦੀ, ਤੇ ਖਾਨਾ ਪੂਰਤੀ ਨਾ ਹੋਵੇ ਤੇ ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਸਕੱਤਰ ਸਾਹਿਬ, ਇਸ ਲੜਕੇ ਵੱਲੋਂ ਜਿਹੜਾ ਬੀਟੈਕ ਕੀਤੀ ਗਈ ਆ, ਸੌਫਟਵੇਅਰ ਇੰਜੀਨੀਅਰ ਆ, ਤਾਂ ਇਸ ਦੀ ਜਿਹੜੀ ਅੱਜ ਪੁੱਛਗਿੱਛ ਕੀਤੀ ਜਾਏਗੀ ਕਿਉਂਕਿ ਡਿਟੇਨ ਕਰ ਲਿੱਤਾ ਗਿਆ ਇਸ ਨੂੰ, ਤਾਂ ਕਿਵੇਂ ਵੇਖਦੇ ਹੋ ਕਿ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਹੋ ਕੇ ਵੀ ਜਿਹੜਾ ਜਿਸ ਵੱਲੋਂ ਇੰਨੀ ਘਟੀਆ ਕੰਮ ਜੋ ਕਹਿ ਸਕਦੇ ਕਿ ਕੀਤਾ ਗਿਆ, ਹੁਣ ਪੁਲਿਸ ਜਿਹੜੀ ਆ ਪੁੱਛਗਿੱਛ ਕਰੇਗੀ ਇਸ ਦੀ?
ਦੇਖੋ, ਪੁਲਿਸ ਨੇ ਪੁੱਛਗਿੱਛ ਕਰਨੀ, ਮੈਨੂੰ ਜੋ ਲੱਗਦਾ ਇਹ ਇਕੱਲਾ ਬੰਦਾ ਨਹੀਂ, ਕਿਉਂਕਿ ਜਦੋਂ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ, ਮੈਂ ਯਕੀਨ ਆਪਣੇ ਨਾਲ ਕਹਿੰਦਾ, ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ ਹੈ। ਇਹਦਾ ਮਤਲਬ ਕੋਈ ਗਰੁੱਪ ਕੰਮ ਕਰਦਾ, ਕੋਈ ਏਜੰਸੀ ਕੰਮ ਕਰਦੀ, ਕੋਈ ਇਹ ਵੱਡੀਆਂ ਤਾਕਤਾਂ ਪਿੱਛੇ ਕੰਮ ਕਰਦੀਆਂ। ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ, ਸੰਗਤ ਦੇ ਵਿੱਚ ਪਤਾ ਲੱਗਣਾ ਚਾਹੀਦਾ। ਮੈਂ ਫਿਰ ਦੁਬਾਰਾ ਕਹਿੰਦਾ ਕਿ ਇਹਦੀ ਡੀਪਲੀ ਜਾਂਚ ਹੋਣੀ ਚਾਹੀਦੀ।
ਕੀ ਉਸ ਤੋਂ ਬਾਅਦ ਵੀ ਕੋਈ ਧਮਕੀ ਆਈ ਹੈ ਇਸ ਨੂੰ ਫੜਨ ਤੋਂ ਬਾਅਦ? ਹੁਣ ਤੱਕ ਕਿੰਨੀਆਂ ਕੁੱਲ ਧਮਕੀਆਂ ਕਿੰਨੀਆਂ?
ਸਾਨੂੰ ਮਹਿਸੂਸ ਹੁੰਦਾ ਕਿ ਜਦੋਂ ਬੰਦੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਤਾਂ ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ।
ਉਸ ਤੋਂ ਬਾਅਦ ਵੀ ਈਮੇਲ ਆਈ।
ਹਾਂਜੀ।
ਤਾਂ ਹੁਣ ਮੰਗ ਕਰਦੇ ਹੋ ਕਿ ਪੂਰਨ ਤੌਰ ਤੇ ਜਾਂਚ ਜਿਹੜੀ ਹੈ ਕੀਤੀ ਹੈ ਤੇ ਜਿਹੜੇ ਹੋਰ ਵੀ ਇਸ ਦੇ ਸਾਥੀ ਹੋਣਗੇ ਉਸ ਨੂੰ ਫੜ ਕੇ ਜਿਹੜਾ ਅੰਦਰ?
ਹਾਂ, ਅਸੀਂ ਪੂਰਨ ਜ਼ੋਰ ਦੇ ਨਾਲ ਆਪ ਵੀ ਆਵਾਜ਼ ਉਠਾਵਾਂਗੇ। ਸ਼੍ਰੋਮਣੀ ਕਮੇਟੀ, ਅਸੀਂ ਅੱਗੇ ਵੀ ਜਿਹੜੀ ਦੂਜੇ ਭਾਵੇਂ ਉਹ ਹੋਮ ਮਿਨਿਸਟਰ ਜਾਂ ਭਾਵੇਂ ਚੀਫ ਮਿਨਿਸਟਰ, ਸਭ ਨੂੰ ਬੇਨਤੀ ਕੀਤੀ ਹੈ ਭਾਈ ਇਹਦੀ ਛਾਣਬੀਨ ਜਿਹੜੀ ਆ ਡੀਪਲੀ ਰਿਸਰਚ ਕਰਕੇ ਹੋਣੀ ਚਾਹੀਦੀ ਹੈ, ਸੀਰੀਅਸਲੀ ਹੋਣੀ ਚਾਹੀਦੀ, ਨਾ ਕਿ ਖਾਨਾ ਪੂਰਤੀ ਹੋਣੀ ਚਾਹੀਦੀ, ਕਿਉਂਕਿ ਐਡੀ ਵੱਡੀ ਲੱਖਾਂ ਦੀ ਸੰਗਤ ਜਿਹੜੀ ਆਉਂਦੀ ਹੈ ਉਹਦੀ ਆਸਥਾ ਨੂੰ ਵੀ ਢਾਹ ਲੱਗਦੀ ਹੈ। ਸਿਕਿਉਰਿਟੀ ਪੱਖੋਂ ਜੇ ਅਸੀਂ ਕਿਤੇ ਵੀ ਖਾਮੀ ਹੁੰਦੀ ਹੈ ਤੇ ਫਿਰ ਸੰਗਤ ਜਿਹੜੀ ਆ, ਮੈਂ ਇਹ ਵੀ ਕਹਿੰਦਾ ਕਿਤੇ ਇਦਾਂ ਦਾ ਡਰਾਮਾ ਨਾ ਹੋਵੇ ਕਿ ਕਿਸੇ ਦੇ ਮਨ ਨੂੰ, ਕਿਸੇ ਦੇ ਅੱਖਾਂ ਦੇ ਵਿੱਚ ਇਹ ਗੱਲ ਰੜਕਦੀ ਹੋਵੇ ਵੀ ਇੱਥੇ ਦਿਨ ਰਾਤ ਭਾਵੇਂ ਸਵੇਰ ਆ, ਭਾਵੇਂ ਸ਼ਾਮ ਆ, ਭਾਵੇਂ ਦੁਪਹਿਰ ਆ, ਭਾਵੇਂ ਸਿਆਲ ਆ, ਭਾਵੇਂ ਗਰਮੀ ਹੈ, ਵੀ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਕਿਉਂ ਆਉਂਦੀ ਹੈ? ਇਹੋ ਗੱਲ ਨਾ ਮਨ ਨੂੰ ਚੁੱਭਦੀ ਹੋਵੇ, ਜਿਸ ਕਰਕੇ ਉਹ ਈਮੇਲ ਘੜੀ ਪਿੱਛੋਂ ਪਾ ਰਹੇ ਆ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਅੱਜ ਵੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਹੈ, ਵੀ ਕੋਈ ਪਿੱਛਾ ਨਹੀਂ, ਅਸੀਂ ਤਿੱਖੀ ਨਜ਼ਰ ਰੱਖੀ ਆ, ਪੁਲਿਸ ਵੀ ਆਈ ਆ, BSF ਵੀ ਆਈ ਆ, ਹਰ ਤਰ੍ਹਾਂ ਦੀ ਛਾਣਬੀਨ ਕੀਤੀ ਗਈ ਆ। ਡਰ ਤੋਂ, ਭੈ ਤੋਂ ਮੁਕਤ ਹੋ ਕੇ ਗੁਰੂ ਦੇ ਦਰਸ਼ਨ ਕਰੋ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਸਾਡੇ ਨਾਲ ਮੁੱਖ ਸਕੱਤਰ ਸਾਹਿਬਾਨ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਜਿਹੜੀ ਗੱਲਬਾਤ ਇਸ ਦੇ ਉੱਤੇ ਕੀਤੀ ਗਈ ਆ। ਤਾਂ ਪੰਜਾਬ ਪੁਲਿਸ ਵੱਲੋਂ ਹੁਣ ਜਿਹੜਾ
ਔਰ ਈਮੇਲ ਦੇ ਵਿੱਚ ਧਮਕੀ ਦਿੱਤੀ ਗਈ ਹੈ ਬੰਬ ਦੇ ਨਾਲ ਉਡਾਉਣ ਦੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਕੰਪਲੈਕਸ ਹੈਗਾ ਸ੍ਰੀ ਦਰਬਾਰ ਸਾਹਿਬ ਦੇ, ਜਿੰਨੇ ਵੀ ਕੰਪਲੈਕਸ ਨੇ, ਦਰਸ਼ਨੀ ਡਿਊੜੀ ਹੈ, ਉਹਨਾਂ ਸਾਰਿਆਂ ਤੇ ਹੀ ਸੁਰੱਖਿਆ ਜਿਹੜੀ ਹੈ ਉਹ ਦੁੱਗਣੀ ਚੌਗਣੀ ਕਰ ਦਿੱਤੀ ਹੈ। ਬੰਬ ਸਕੁਐਡ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਲਗਾਤਾਰ ਆਸ-ਪਾਸ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇੱਥੋਂ ਤੱਕ ਕਿ ਜੋ ਸੀਪੀ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਜਿਸ ਆਈਪੀ ਐਡਰੈਸ ਤੋਂ ਧਮਕੀ ਆਈ ਹੈ, ਈਮੇਲ ਆਈ ਹੈ, ਉਹ ਐਡਰੈਸ ਅਸੀਂ ਫੋਲੋ ਕੀਤਾ ਹੈ ਤੇ ਉਹ ਫਰੀਦਾਬਾਦ ਦੇ ਇੱਕ ਨੌਜਵਾਨ ਦਾ ਨਿਕਲਿਆ ਹੈਗਾ। ਸੋ ਜਿਹੜਾ ਕਿ ਸੌਫਟਵੇਅਰ ਇੰਜੀਨੀਅਰ ਹੈਗਾ ਪੇਸ਼ੇ ਦੇ ਵਜੋਂ, ਤਾਂ ਉਸ ਨੂੰ ਦੱਸਿਆ ਜਾ ਰਿਹਾ ਕਿ ਰਾਉਂਡ ਅਪ ਕੀਤਾ ਗਿਆ ਹੈ, ਅੱਗੇ ਇਨਕੁਆਇਰੀ ਕੀਤੀ ਜਾ ਰਹੀ ਹੈਗੀ ਆ। ਪਰ ਇਸ ਦੇ ਬਾਵਜੂਦ ਇੱਕ ਧਮਕੀ ਹੋਰ ਆ ਚੁੱਕੀ ਹੈ ਹੁਣੇ ਹੁਣੇ।